ਜੇ akali dal ਨੂੰ ਬਚਾਉਣਾ ਹੈ, ਮੁੜ ਸੁਰਜੀਤ ਕਰਨਾ ਹੈ, ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ। ਕੌਮ ਦੇ ਵਿੱਚ ਬਹੁਤ ਐਸੀਆਂ ਸ਼ਖਸੀਅਤਾਂ ਨੇ ਜਿਹੜੀਆਂ ਯੋਗ ਨੇ, ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ, ਉਹਨਾਂ 'ਚੋਂ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ। ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ, ਪਰ ਹਜੇ ਜਿਹੜਾ ਹੈ ਜਿੰਨਾ ਚਿਰ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤਿਆ ਜਾਂਦਾ, ਉਨਾ ਚਿਰ ਉਹਨਾਂ ਨੂੰ ਲਾਂਭੇ ਹੋਣਾ ਚਾਹੀਦਾ। ਜੇ ਅਸੀਂ ਹਰਾਇਆ, ਚਲੋ ਉਹਨਾਂ ਦਾ ਹੀ ਮੰਨ ਲਈ, ਫਿਰ ਉਹਨਾਂ ਦੇ ਆਪਦੇ ਪੱਲੇ ਕੀ ਹੈ? ਜੇ ਉਹ ਕਹਿੰਦੇ ਵੀ ਇਹਨਾਂ ਨੇ ਹਰਾਇਆ, ਫਿਰ ਆਪਦੇ ਕਿਸ ਬਣਾ 'ਤੇ ਚੋਣ ਲੜੀ ਉਹਨਾਂ ਨੇ? ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜਬੂਰ ਮਜ਼ਬੂਤ ਕੈਂਡੀਡੇਟ ਇਕਬਾਲ ਸਿੰਘ ਝੁੰਦਾ ਸੀ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ, ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ। ਅਸੀਂ ਤਾਂ ਸਮਾਂ ਕਿਸੇ ਰੂਪ 'ਚ ਵਿਰੋਧ ਵੀ ਨਹੀਂ ਕੀਤਾ, ਅਸੀਂ ਤਾਂ ਘਰੇ ਬੈਠੇ ਰਹੇ। ਅਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀ ਇਹ ਗੱਲ ਦਰਸਾਉਂਦਾ ਵੀ ਉਹ ਆਪਦੀ ਹਾਰ ਦਾ ਠੀਕਰਾ ਜਿਹੜਾ ਹੈ ਉਹ ਸਾਡੇ ਸਿਰ ਭੰਨ ਰਹੇ ਨੇ, ਇਸ ਤੋਂ ਵੱਧ ਕੁਛ ਨਹੀਂ। ਉੱਚੇ ਇਲਾਕੇ ਦੀ ਸੰਗਤ ਵੱਲੋਂ ਅਤੇ ਗੁਰਸਾਗਰ ਟਰਸਟ ਮਸਤੂਆਣਾ ਸਾਹਿਬ ਵੱਲੋਂ, ਅਕਾਲ ਕਾਲਜ ਕੌਂਸਲ ਵੱਲੋਂ ਜੋ ਪਿਛਲੀਆਂ ਐਮ ਪੀ ਚੋਣਾਂ ਦੇ ਵਿੱਚ ਦੋ ਪੰਥਕ ਸ਼ਖਸੀਅਤਾਂ ਸਰਦਾਰ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਬੜਾ ਵੱਡਾ ਫਤਵਾ ਦੇ ਕੇ ਪਾਰਲੀਮੈਂਟ 'ਚ ਭੇਜਿਆ। ਇਹਨਾਂ ਦੋਨਾਂ ਪੰਥਕ ਸ਼ਖਸੀਅਤਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦਾ ਅੱਜ ਇਲਾਕੇ ਦੀ ਸੰਗਤ ਵੱਲੋਂ ਪ੍ਰੋਗਰਾਮ ਰੱਖਿਆ ਅਤੇ ਮੈਂ ਵੀ ਇਸ ਇਲਾਕੇ ਦਾ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਜਿਹੜਾ ਇਸ ਦੇ ਵਿੱਚ ਸ਼ਮੂਲੀਅਤ ਅਸੀਂ ਸਾਰੇ, ਸਾਡੇ ਸਾਥੀ ਵੀ, ਅਸੀਂ ਵੀ ਸਾਰੇ ਇਹਦੇ ਵਿੱਚ ਇਹਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਕਰਨ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ।
ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ akali dal ਦੇ ਵਿੱਚ ਜਿਹੜਾ ਫੁੱਟ ਪਈ ਹੋਈ ਆ, ਇਹ ਸੁਖਬੀਰ ਸਿੰਘ ਬਾਦਲ ਲਾਉਂਦੇ ਨੇ ਬਾਗੀ ਧੜਾ, ਤੁਸੀਂ ਕਹਿ ਰਹੇ ਹੋ ਵੀ ਸੁਖਬੀਰ ਸਿੰਘ ਬਾਦਲ ਜਿੱਦ ਤੇ ਅੜੇ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ। ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ? ਲੋਕ ਸ਼੍ਰੋਮਣੀ akali dal ਤੋਂ ਨਾਰਾਜ਼ ਨਹੀਂ, ਪਰ ਸ਼੍ਰੋਮਣੀ akali dal ਦੀ ਲੀਡਰਸ਼ਿਪ ਤੋਂ, ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ, ਉਹਨਾਂ ਤੋਂ ਨਾਰਾਜ਼ ਨੇ। ਅਤੇ ਜੇ akali dal ਨੂੰ ਬਚਾਉਣਾ ਹੈ, ਮੁੜ ਸੁਰਜੀਤ ਕਰਨਾ ਹੈ, ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ ਅਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ। ਕੌਮ ਦੇ ਵਿੱਚ ਬਹੁਤ ਐਸੀਆਂ ਸ਼ਖਸੀਅਤਾਂ ਨੇ ਜਿਹੜੀਆਂ ਯੋਗ ਨੇ, ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ, ਉਹਨਾਂ 'ਚੋਂ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ। ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ, ਪਰ ਹਜੇ ਜਿਹੜਾ ਹੈ ਜਿੰਨਾ ਚਿਰ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤਿਆ ਜਾਂਦਾ, ਉਨਾ ਚਿਰ ਉਹਨਾਂ ਨੂੰ ਲਾਂਭੇ ਹੋਣਾ ਚਾਹੀਦਾ।
ਢੀਂਡਸਾ ਸਾਹਿਬ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਆ ਰਹੇ ਨੇ, ਸਰਬਜੀਤ ਸਿੰਘ ਜੀ ਆ ਰਹੇ ਨੇ, ਪਤਾ ਲੱਗਾ ਕਿ ਪਹਿਲਾਂ ਇਹ ਪ੍ਰੋਗਰਾਮ ਆ ਨਾਨਕਿਆਣਾ ਗੁਰਦੁਆਰਾ ਸਾਹਿਬ ਵਿਖੇ ਸੀ।
ਦੇਖੋ, ਇਹ ਗੱਲ ਥੋੜ੍ਹੀ ਠੀਕ ਹੈ। ਓਰੀਜਨਲੀ ਇਹ ਪ੍ਰੋਗਰਾਮ ਨਾਨਕਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਰੱਖਿਆ ਸੀਗਾ, ਪਰ ਉੱਥੇ ਪ੍ਰੋਗਰਾਮ ਕਰਨ ਦੀ ਐਸ ਜੀ ਪੀ ਸੀ ਵੱਲੋਂ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਗਈ ਅਤੇ ਜਿਹਦੇ ਕਰਕੇ ਫਿਰ ਅਸੀਂ ਇਹ ਇੱਥੇ ਮਸਤੂਆਣਾ ਸਾਹਿਬ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ। ਦੇਖੋ, ਗੱਲ ਤਾਂ ਹੈ ਵੀ ਕਿਤੇ ਵੀ ਚਾਹੇ ਨਾਨਕਿਆਣਾ ਸਾਹਿਬ ਹੋਵੇ ਚਾਹੇ ਮਸਤੂਆਣਾ ਸਾਹਿਬ, ਸਾਨੂੰ ਕੋਈ ਸੰਗਤ ਨੂੰ ਕੋਈ ਫਰਕ ਨਹੀਂ। ਦੋਨੇ ਹੀ ਜਿਹੜੀਆਂ ਇਹ ਬਹੁਤ ਇਲਾਕੇ ਦੀਆਂ ਸੰਸਥਾਵਾਂ ਅਤੇ ਜਾਂ ਇਹ ਗੁਰੂ ਘਰ ਨੇ ਜਿੱਥੇ ਅਥਾਹ ਸ਼ਰਧਾ ਹੈ ਲੋਕਾਂ ਦੀ, ਸੋ ਦੋਨਾਂ 'ਚੋਂ ਕਿਤੇ ਵੀ ਹੋ ਜਾਂਦਾ। ਪਰ ਇਹ ਦੁੱਖ ਦੀ ਗੱਲ ਹੈ ਵੀ ਐਸ ਜੀ ਪੀ ਸੀ ਜਿਹੜੀ ਸਾਡੀ ਇੱਕ ਸਰਮੌਰ ਸੰਸਥਾ ਹੈ, ਜਿਹੜੀ ਆਪਦੇ ਆਪ ਨੂੰ ਪੰਥ ਦੀ ਨੁਮਾਇੰਦਗੀ ਜਿਹੜੀ ਕਰਨ ਵਾਲੀ ਸੰਸਥਾ ਅਖਵਾਉਂਦੀ ਹੈ, ਉਹਨਾਂ ਵੱਲੋਂ ਜਿਹੜਾ ਐਸੇ ਸਮਾਗਮ ਨੂੰ ਨਾ ਹੋਣ ਦੇਣਾ, ਇਹ ਇਹ ਇੱਕ ਬੜੀ ਚਿੰਤਾ ਦਾ ਵਿਸ਼ਾ, ਬੜੇ ਦੁੱਖ ਦੀ ਗੱਲ।
ਢੀਂਡਸਾ ਸਾਹਿਬ, ਜਦੋਂ ਤੁਹਾਡਾ ਰਲੇਵਾਂ ਹੋਇਆ ਸੀ akali dal ਦੇ ਵਿੱਚ, ਝੁੰਦਾ ਸਾਹਿਬ ਕਹਿੰਦੇ ਨੇ, ਪਰ ਹਾਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਨੇ ਵੀ ਸਾਨੂੰ ਸੁਖਦੇਵ ਸਿੰਘ ਢੀਂਡਸਾ ਐਂਡ ਗਰੁੱਪ ਨੇ ਹਰਾਇਆ।
ਦੇਖੋ, ਗੱਲ ਸੁਣੋ, ਫਿਰ ਜੇ ਅਸੀਂ ਹਰਾਇਆ, ਚਲੋ ਉਹਨਾਂ ਦਾ ਹੀ ਮੰਨ ਲਈ, ਫਿਰ ਉਹਨਾਂ ਦੇ ਆਪਦੇ ਪੱਲੇ ਕੀ ਹੈ? ਜੇ ਉਹ ਕਹਿੰਦੇ ਵੀ ਇਹਨਾਂ ਨੇ ਹਰਾਇਆ, ਫਿਰ ਆਪਦੇ ਕਿਸ ਬਣਾ 'ਤੇ ਚੋਣ ਲੜੀ ਉਹਨਾਂ ਨੇ? ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜਬੂਰ ਮਜ਼ਬੂਤ ਕੈਂਡੀਡੇਟ ਇਕਬਾਲ ਸਿੰਘ ਝੁੰਦਾ ਸੀ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ, ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ। ਅਸੀਂ ਤਾਂ ਸਮਾਂ ਕਿਸੇ ਰੂਪ 'ਚ ਵਿਰੋਧ ਵੀ ਨਹੀਂ ਕੀਤਾ, ਅਸੀਂ ਤਾਂ ਘਰੇ ਬੈਠੇ ਰਹੇ। ਅਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀ ਇਹ ਗੱਲ ਦਰਸਾਉਂਦਾ ਵੀ ਉਹ ਆਪਦੀ ਹਾਰ ਦਾ ਠੀਕਰਾ ਜਿਹੜਾ ਹੈ ਉਹ ਸਾਡੇ ਸਿਰ ਭੰਨ ਰਹੇ ਨੇ, ਇਸ ਤੋਂ ਵੱਧ ਕੁਛ ਨਹੀਂ। ਅਸਲ ਦੇ ਵਿੱਚ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਿਆ ਇਹ ਚੋਣਾਂ ਵਿੱਚ, ਹੋਰ ਕੋਈ ਗੱਲ ਨਹੀਂ। ਨਹੀਂ, akali dal ਜਿਹੜੀ ਹੈ ਨੂੰ ਕਦੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀਆਂ ਘੱਟ ਵੋਟਾਂ ਨਹੀਂ ਪਈਆਂ ਜਿਹੜੀਆਂ ਅੱਜ ਇਹਨਾਂ ਨੂੰ ਪਈਆਂ। ਉਹਦੇ ਵਿੱਚ ਨਾ ਤਾਂ ਮੈਂ ਕਹਾਂਗਾ ਵੀ ਝੁੰਦਾ ਸਾਹਿਬ ਦਾ ਵਿਰੋਧ ਜਾਂ ਕਿਸੇ ਹੋਰ ਦਾ, ਨਾ ਹੀ ਸਾਡਾ ਵਿਰੋਧ ਕਰਨ ਨਾਲ ਇੰਨਾ ਫਰਕ ਪੈ ਸਕਦਾ। ਇਹ ਲੋਕਾਂ ਵੱਲੋਂ ਪਾਰਟੀ ਦੀ ਲੀਡਰਸ਼ਿਪ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਨਾ ਵੱਡਾ ਜਿਹੜਾ ਹੈ ਕਾਰਨ ਹੈ ਜਿਹਦੇ ਕਰਕੇ ਵੋਟਾਂ ਨਹੀਂ ਪਈਆਂ।
ਸਰ, ਦਸੰਬਰ ਮਹੀਨੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਚੱਲ ਰਿਹਾ?
ਦੇਖੋ, ਅਸੀਂ ਤਾਂ ਬੇਨਤੀ ਕਰਾਂਗੇ ਵੀ ਚੋਣਾਂ ਕਰਾਈਆਂ ਜਾਣ, ਕਿਉਂਕਿ ਹੁਣ ਤਾਂ ਹਰ ਸਾਲ ਜਿਹੜੀ ਚੋਣ ਹੁੰਦੀ ਹੈ, ਪ੍ਰਧਾਨ ਦੀ ਚੋਣ ਮੌਜੂਦਾ ਐਸਜੀਪੀਸੀ ਮੈਂਬਰ ਚੋਣ ਕਰਦੇ ਆ, ਉਹ ਲੋਕਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਨਹੀਂ ਕਰਦੇ, ਕਿਉਂਕਿ ਉਹ ਅੱਜ ਤੋਂ ਤਕਰੀਬਨ ਹੁਣ ਤਾਂ ਬਾਰਾਂ ਤੇਰਾਂ ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਤੇ ਇੰਨੇ ਲੰਬੇ ਸਮੇਂ ਦੇ ਵਿੱਚ ਚੋਣ ਨਾ ਹੋਣਾ ਇਹ ਚਿੰਤਾ ਦਾ ਵਿਸ਼ਾ ਹੈ। ਅਸੀਂ ਤਾਂ ਬੇਨਤੀ ਕਰਾਂਗੇ ਵੀ ਜਲਦੀ ਤੋਂ ਜਲਦੀ ਚੋਣ ਹੋ ਜਾਣੀ ਚਾਹੀਦੀ ਹੈ। ਦਸੰਬਰ ਦੇ ਵਿੱਚ ਇਹ ਹੁੰਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਵੀ ਇਹ ਲੋਕ ਆਪਦੀ ਨੁਮਾਇੰਦਾ ਆਪਦੇ ਨੁਮਾਇੰਦਿਆਂ ਨੂੰ ਚੁਣ ਕੇ ਐਸਜੀਪੀਸੀ ਵਿੱਚ ਭੇਜ ਸਕਣ, ਇਹ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਜਲਦੀ ਤੋਂ ਜਲਦੀ।
ਢੀਂਡਸਾ ਸਾਹਿਬ, ਹੁਣ ਤੱਕ ਢਾਈ ਸਾਲ ਦਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਕਿਸ ਤਰ੍ਹਾਂ ਵੇਖਦੇ ਹੋ ਕਾਰਗੁਜ਼ਾਰੀ?
ਦੇਖੋ, ਸਰਕਾਰ ਦੀ ਕਾਰਗੁਜ਼ਾਰੀ ਜ਼ੀਰੋ ਹੈ। ਆਪਾਂ ਇੱਥੇ ਬੈਠੇ ਹਾਂ ਮਸਤੂਆਣਾ ਸਾਹਿਬ, ਇੱਥੇ ਦੀ ਦੋ ਸਾਲ ਦੇ ਕਰੀਬ ਸਮਾਂ ਹੋ ਗਿਆ ਮੁੱਖ ਮੰਤਰੀ ਵੱਲੋਂ ਨੀਂਹ ਪੱਥਰ ਰੱਖੇ। ਕੌਣ ਉਹ, ਕੀ ਪ੍ਰੋਬਲਮ ਹੈ, ਕਿਉਂ ਨਹੀਂ ਉਹ ਜਿਹੜਾ ਹੈ ਮੈਡੀਕਲ ਕਾਲਜ ਬਣਾ ਰਹੇ ਸੰਤ ਅਤਰ ਸਿੰਘ ਜੀ ਦੇ ਨਾਂ ਤੇ? ਅਸੀਂ ਟਰਸਟ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਉਹਨਾਂ ਨੂੰ। ਜਿਹੜੀ ਜਗ੍ਹਾ ਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ ਉਹਦੇ ਵਾਸਤੇ ਵੀ ਲਿਖ ਕੇ ਦਿੱਤਾ ਕਿ ਜੇ ਤੁਸੀਂ ਜੇ ਇਹ ਕੋਰਟ ਦਾ ਜਿਹੜਾ ਡਿਸਪਿਊਟ ਹੈ ਉਹਦੇ ਵਿੱਚੋਂ ਜੇ ਕੋਰਟ ਕੱਢਦਾ ਸਾਨੂੰ ਕੋਈ ਇਤਰਾਜ਼ ਨਹੀਂ, ਇੱਥੇ ਬਣਾ ਦਿੱਤਾ ਜਾਵੇ। ਇਹਦੇ ਨਾਲ ਨਾਲ ਅਸੀਂ ਹੋਰ ਵੀ ਕਰਦਾ ਵੀ ਇੱਕ ਨਵੀਂ ਜਗ੍ਹਾ ਵੀ ਅਸੀਂ ਜਿਹੜੀ ਹੈ ਮੇਨ ਰੋਡ ਦੇ ਉੱਤੇ ਉਹਦਾ ਵੀ ਮਤਾ ਪਾ ਕੇ ਟਰਸਟ ਨੇ ਦਿੱਤਾ ਵੀ ਉਹ ਜੇ ਜਗ੍ਹਾ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਬਣਾ ਦਿੱਤਾ ਜਾਵੇ। ਸੋ ਹੁਣ ਤਾਂ ਦੋ ਆਪਸ਼ਨਾਂ ਨੇ ਉਹਨਾਂ ਕੋਲੇ, ਕਿਸੇ ਨੂੰ ਵੀ ਐਕਸਰਸਾਈਜ਼ ਕਰ ਸਕਦੇ ਨੇ। ਸਰਕਾਰ ਚਾਹੇ ਤਾਂ ਨਵੀਂ ਜਗ੍ਹਾ ਵੀ ਐਕਵਾਇਰ, ਜਿਹੜੀ ਜਗ੍ਹਾ ਡਿਸਪਿਊਟ ਆ ਉਹਨੂੰ ਵੀ ਐਕਵਾਇਰ ਕਰ ਸਕਦੇ ਨੇ ਜੇ ਉੱਥੇ ਬਣਾਉਣਾ ਚਾਹੁੰਦੇ ਨੇ। ਜੇ ਐਸਜੀਪੀਸੀ ਨਹੀਂ ਮੰਨਦੀ, ਚਲੋ ਮੈਂ ਐਸਜੀਪੀਸੀ ਦੀ ਛੱਡ ਦਿਓ, ਟਰਸਟ ਨੇ ਤਾਂ ਲਿਖ ਕੇ ਦਿੱਤਾ, ਚਲੋ ਐਸਜੀਪੀਸੀ ਨਹੀਂ ਮੰਨਦੀ ਉਹ ਜਗ੍ਹਾ ਐਕਵਾਇਰ ਕਰ ਲੈਣ। ਸੋ ਸਿਰਫ ਸਿਆਸਤ ਕਰ ਰਹੇ ਨੇ, ਹੋਰ ਇਸ ਤੋਂ ਬਾਅਦ ਕੁਝ ਨਹੀਂ ਹੈ। ਪੰਜਾਬ ਅੱਜ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਹੈ। ਜੋ ਕ੍ਰਾਈਮ ਜਿਸ ਤਰ੍ਹਾਂ ਵਧ ਰਿਹਾ ਹੈ, ਜਿਸ ਤਰ੍ਹਾਂ ਨਸ਼ਾ ਵਧ ਰਿਹਾ ਹੈ ਪੰਜਾਬ ਦੇ ਵਿੱਚ, ਇਹ ਇਸ ਤੋਂ ਜਿਹੜਾ ਹੈ ਵੱਧ ਚਿੰਤਾ ਦੀ ਕੋਈ ਗੱਲ ਨਹੀਂ। ਜਿਹੜਾ ਮੁੱਖ ਮੰਤਰੀ ਨੇ ਉਹ ਕੇਜਰੀਵਾਲ ਵੱਲ, ਦਿੱਲੀ ਦੀ ਸਰਕਾਰ ਵੱਲ ਝਾਕੀ ਜਾਂਦੇ ਨੇ ਵੀ ਕੀ ਇਸ਼ਾਰਾ ਸਾਨੂੰ ਕਰਨਗੇ, ਫਿਰ ਅਸੀਂ ਕਾਰਵਾਈ ਕਰਾਂਗੇ। ਉਹਨਾਂ ਕੋਲ ਮੰਤਰੀ ਆਪਦੇ ਮਰਜ਼ੀ ਦੇ ਬਣਾਉਣ ਦਾ ਅਧਿਕਾਰ ਨਹੀਂ, ਉਹਨਾਂ ਨੂੰ ਕੋਈ ਵੱਡੇ ਫੈਸਲੇ ਕਰਨ ਦਾ ਮੁੱਖ ਮੰਤਰੀ ਕੋਲ ਅਧਿਕਾਰ ਨਹੀਂ, ਤੇ ਫਿਰ ਲੋਕਾਂ ਨਾਲ ਧੋਖਾ ਹੋਇਆ ਲੋਕਾਂ ਦੇ ਫਤਵੇ ਨਾਲ। ਜੇ ਤੁਹਾਨੂੰ ਨਹੀਂ ਤਾਂ ਮੁੱਖ ਮੰਤਰੀ ਬਦਲ ਦਿਓ, ਕਿਉਂ ਤੁਸੀਂ ਸੈਂਟਰ ਵਾਲੇ ਜਿਹੜੇ ਇਹਨਾਂ ਦੀ ਪਾਰਟੀ ਹੈ ਕਿਉਂ ਇਸ ਤਰੀਕੇ ਨਾਲ ਸਰਕਾਰ ਨੂੰ ਵੀ ਖੱਜਲ ਖੁਆਰ ਕਰ ਰਹੇ, ਪੰਜਾਬ ਦੇ ਲੋਕਾਂ ਨੂੰ ਵੀ ਖਰਾਬ ਕਰ ਰਹੇ ਨੇ?
ਢੀਂਡਸਾ ਸਾਹਿਬ,
ਦੇਖੋ, ਇਹ ਇਸ ਗੱਠਜੋੜ ਦੇ ਵਿੱਚ ਚਾਹੇ ਕੋਈ ਵੀ ਗੱਠਜੋੜ ਹੈ, ਬਾਹਲਾ ਲੰਬਾ ਸਮਾਂ ਨਹੀਂ ਚੱਲਦੇ, ਕਿਉਂਕਿ ਇਹ ਭਾਂਤ ਭਾਂਤ ਦੀ ਲੱਕੜ ਇਕੱਠੀ ਹੋਈ ਹੈ। ਇਹਨਾਂ ਦਾ ਸਿਰਫ ਨਿਸ਼ਾਨਾ ਇੰਨਾ ਸੀ ਵੀ ਅਸੀਂ ਜਿਹੜਾ ਹੈ ਆਪਦੀ ਖਲ ਕਿਵੇਂ ਬਚਾਈਏ, ਵੀ ਸਾਡੇ ਅਸੀਂ ਆਪਦੀਆਂ ਸੀਟਾਂ ਵੱਧ ਤੋਂ ਵੱਧ ਕਿਵੇਂ ਜਿੱਤ ਸਕਦੇ ਹਾਂ ਤੇ ਅਸੀਂ ਦੂਜੇ ਦਾ ਫਾਇਦਾ ਲੈ ਕੇ ਕਿਵੇਂ ਅੱਗੇ ਵੱਧ ਸਕਦੇ ਹਾਂ। ਪਰ ਉਹਦੇ ਵਿੱਚ ਹੁਣ ਸਫਲ ਨਹੀਂ ਹੋਏ ਇਹ, ਦਿੱਲੀ 'ਚੋਂ ਇੱਕ ਵੀ ਸੀਟ ਨਹੀਂ ਮਿਲੀ, ਤਾਂ ਫਿਰ ਇਹਨਾਂ ਦਾ ਆਪ ਹੀ ਸੁਭਾਵਿਕ ਸੀ, ਕਿਉਂਕਿ ਇਹਨਾਂ ਦੀ ਸਿਧਾਂਤਕਤਾ ਕੋਈ ਜਿਹੜਾ ਗੱਠਜੋੜ ਹੈ ਨਹੀਂ, ਇੱਕ ਮੌਕਾ ਪ੍ਰਸਤੀ ਦਾ ਗੱਠਜੋੜ ਹੈ। ਸੋ ਆਪ ਸੁਭਾਵਿਕ ਸੀ ਵੀ ਟੁੱਟੇਗਾ, ਸੋ ਟੁੱਟ ਗਿਆ। ਹੁਣ ਤਾਂ ਦੋ ਮਹੀਨੇ ਵੀ ਨਹੀਂ ਕੱਟਿਆ
ਜਲੰਧਰ ਜ਼ਿਮਨੀ ਚੋਣ ਵੇਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਸੰਗ।
ਇਹਨਾਂ ਦਾ, ਉੱਥੇ ਵੀ ਇੱਕ ਇੱਕ ਰਿਹਾਇਸ਼ ਬਣਾ ਲੈਣਗੇ, ਕੋਈ ਨਹੀਂ। ਦੇਖੋ, ਉਹ ਤਾਂ ਇਹ ਗੱਲਾਂ ਦਾ ਕੋਈ ਬਾਹਲੀ, ਇਹ ਲੋਕਾਂ ਦੇ ਮੁੱਦੇ ਨਹੀਂ। ਮੈਂ ਤਾਂ ਕਹਾਂਗਾ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ। ਲੋਕਾਂ ਨਾਲ ਜਿਹੜੀਆਂ ਅੱਜ ਬੇਰੁਜ਼ਗਾਰੀ ਦਾ ਇਸ਼ੂ ਹੈ ਪੰਜਾਬ ਦੇ ਵਿੱਚ, ਨਸ਼ਿਆਂ ਦਾ ਹੈ, ਵੱਧ ਰਹੇ ਜੁਰਮ ਦਾ ਹੈ, ਉਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਉਹਨੂੰ ਠੱਲ੍ਹ ਪਾਉਣਾ ਚਾਹੀਦਾ। ਕਿੱਥੇ ਰਹਿੰਦੇ ਮੁੱਖ ਮੰਤਰੀ ਨੇ, ਸਾਨੂੰ ਇਹਦੇ ਨਾਲ ਕੋਈ ਨਹੀਂ, ਭਾਵੇਂ ਚਾਰ ਥਾਂ ਹੋਰ ਰਹਿਣ ਲੱਗ ਪੈਣ, ਇਹ ਇਹ ਕੋਈ ਸਾਡਾ ਇਸ਼ੂ ਨਹੀਂ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਸ ਮਕਸਦ ਲਈ ਲੋਕਾਂ ਨੇ ਚੁਣਿਆ ਉਹਦੇ ਮੁਤਾਬਕ ਕੰਮ ਕਰਨ, ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਪੰਜਾਬ ਨੂੰ ਚੰਗਾ ਪ੍ਰਸ਼ਾਸਨ ਦੇਣ, ਜਿਹੜੀ ਅੱਜ ਤੱਕ ਕੁਛ ਜਿਹੜਾ ਹੈ ਮੈਂ ਨਹੀਂ ਲੱਗ ਰਿਹਾ ਵੀ ਕੋਈ ਅੱਜ ਤੱਕ ਜਿਹੜਾ ਪ੍ਰਸ਼ਾਸਨ ਇਹ ਲੋਕਾਂ ਨੂੰ ਚੰਗਾ ਦੇ ਸਕੇ ਨੇ ਜਾਂ ਕੋਈ ਵਧੀਆ ਕੋਈ ਫੈਸਲੇ ਕਰ ਸਕੇ, ਅੱਜ ਤੱਕ ਨਹੀਂ।